19ਵੀਂ ਸਦੀ ਦੇ ਵਿੱਚ ਸਿੱਖਾਂ ਦੇ ਅੰਦਰ ਰਾਜ ਭਾਗ ਵੀ ਆਇਆ, ਬੜੀਆਂ ਤਬਦੀਲੀਆਂ ਆਈਆਂ ਔਰ ਇਸ ਤੋਂ ਇਲਾਵਾ ਸਿੱਖਾਂ ਵਿੱਚ ਬਹੁਤ ਵੱਡੀ ਗਿਰਾਵਟ ਵੀ ਆਈ। ਜਦੋਂ ਸਿੱਖ ਸਿੱਖੀ ਧਰਮ ਤੋਂ ਦੂਰ ਹੋ ਗਏ, ਨੌਜਵਾਨ ਦਸਤਾਰਾਂ ਦੀ ਥਾਂ ਤੇ ਕੇਸ ਕਤਲ ਕਰਾਉਣ ਲੱਗ ਪਏ ਔਰ ਇੱਕ ਐਸੀ ਲਹਿਰ ਚੱਲੀ ਨਾਸਤਿਕ ਪੁਣੇ ਦੀ ਕਿ ਪੰਜਾਬ ਦੇ ਵਿੱਚ ਸਾਡੀ ਜਵਾਨੀ ਜਿਹੜੀ ਸੀ ਉਹ ਕੁਰਾਹੇ ਪੈ ਗਈ। ਫਿਰ ਇਸ 20ਵੀਂ ਸਦੀ ਦੇ ਅੰਦਰ ਦਮਦਮੀ ਟਕਸਾਲ ਦੇ 14ਵੇਂ ਮੁਖੀ, ਕਥਨੀ ਕਰਨੀ ਦੇ ਪੂਰੇ ਸੂਰੇ, ਸੂਰਬੀਰ ਮਹਾਬਲੀ ਯੋਧੇ ਅਮਰ ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਜੀ ਨੇ ਕਮਰ ਕੱਸਾ ਕੀਤਾ ਔਰ ਕੌਮ ਵਿੱਚ ਜੇ ਗਿਰਾਵਟ ਆਈ ਦੂਰ ਕੀਤੀ ਹੈ, ਉਹ ਸੰਤ ਬਾਬਾ ਜਰਨੈਲ ਸਿੰਘ ਜੀ ਨੂੰ ਸਿਹਰਾ। ਉਹਨਾਂ ਦੀ ਰਾਤ ਦਿਨ ਦੀ ਐਡਾ ਵੱਡਾ ਸੰਘਰਸ਼, ਐਡੀਆਂ ਵੱਡੀਆਂ ਘਾਲਣਾ, ਐਡੀ ਵੱਡੀ ਕੁਰਬਾਨੀ ਉਹਨਾਂ ਮਹਾਂਪੁਰਖਾਂ ਦੀ ਕਿ ਅਸੀਂ ਦੁਬਾਰਾ ਸਿੱਖੀ ਦੀ ਮੁੱਖ ਧਾਰਾ ਨਾਲ ਜੁੜੇ, ਦੁਨੀਆ ਦੇ ਵਿੱਚ ਸਿੱਖੀ ਦੇ ਬੋਲ ਬਾਲੇ ਹੋਏ, ਸਿੱਖੀ ਦਾ ਸੂਰਜ ਦੁਬਾਰਾ ਦੁਨੀਆ ਦੇ ਵਿੱਚ ਬੜੇ ਜਾਹੋ ਜਲਾਲ ਨਾਲ ਚੜ੍ਹਿਆ। ਇਹ ਸਾਰੀ ਦੇਣ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਜੀ ਦੀ ਹੈ। ਇਸ ਕਰਕੇ ਖਾਲਸਾ ਜੀ, ਉਹਨਾਂ ਮਹਾਂਪੁਰਖਾਂ ਨੇ ਜਦੋਂ ਤੋਂ ਦਮਦਮੀ ਟਕਸਾਲ ਦੇ 1977 ਤੋਂ ਲੈ ਕੇ 84 ਤੱਕ ਮੁਖੀ ਰਹੇ, 6 ਤੋਂ 7 ਸਾਲ ਅਰਸਾ ਕਿਤੇ ਰੱਜ ਕੇ ਉਹਨਾਂ ਨੇ ਪ੍ਰਸ਼ਾਦਾ ਨਹੀਂ ਛਕਿਆ, ਰੱਜ ਕੇ ਕਦੇ ਆਰਾਮ ਨਹੀਂ ਕੀਤਾ ਔਰ ਨਾ ਹੀ ਚੰਗਾ ਕੋਈ ਵਸਤਰ ਪਾਇਆ, ਨਾ ਕਦੇ ਜੋੜਾ ਵੀ ਉਹਨਾਂ ਦਾ ਟੁੱਟਿਆ ਸਾਦਾ। ਔਰ ਜੇ ਕਿਤੇ ਇੱਕ ਅੱਧਾ ਪ੍ਰਸ਼ਾਦਾ ਮਿਲਿਆ ਛਕ ਲਿਆ, ਨਹੀਂ ਤਾਂ ਰਾਤ ਦਿਨ ਲੱਕ ਬੰਨ੍ਹ ਕੇ ਕੌਮ ਦੇ ਪ੍ਰਚਾਰ ਪ੍ਰਸਾਰ ਲਈ ਤੁਰੇ ਰਹੇ। ਸਮੇਂ ਦੀ ਜ਼ਾਲਮ ਹਕੂਮਤ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਹਮਲਾ ਕੀਤਾ। ਉਹਨਾਂ ਦੀ ਅਗਵਾਈ ਹੇਠ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਜੀ, ਪ੍ਰਧਾਨ All India Sikh Students Federation, ਉਹ ਸ਼ਹੀਦ ਹੋਏ। ਜਨਰਲ ਸਰਦਾਰ ਸੁਬੇਗ ਸਿੰਘ ਜੀ ਦੀ ਸ਼ਹੀਦੀ ਹੋਈ। ਜਥੇਦਾਰ ਬਾਬਾ ਠਾਰਾ ਸਿੰਘ ਜੀ ਦੀ, ਅਣਗਿਣਤ ਸਿੰਘਾਂ ਸਿੰਘਣੀਆਂ ਭੁਜੰਗੀਆਂ ਦੀਆਂ ਸ਼ਹੀਦੀਆਂ ਹੋਈਆਂ। ਅੱਜ 41 ਸਾਲ ਹੋ ਚੁੱਕੇ ਐ ਇਸ ਘੱਲੂਘਾਰੇ ਨੂੰ ਵਾਪਰੇ ਨੂੰ। ਇਹਨਾਂ ਕੁਰਬਾਨੀਆਂ ਤੋਂ ਬਾਅਦ ਕੌਮ ਦੇ ਵਿੱਚ ਦੁਬਾਰਾ ਕ੍ਰਾਂਤੀ ਪੈਦਾ ਹੋਈ ਹੈ, ਦੁਬਾਰਾ ਕੌਮ ਜਾਗੀ ਹੈ। ਸੋ ਮੇਰੀ ਬੇਨਤੀ ਹੈ ਕਿ ਆਪਾਂ ਇਹਨਾਂ ਸ਼ਹੀਦਾਂ ਦਾ ਜੋ ਸ਼ਹੀਦੀ ਦਿਹਾੜਾ, ਉਹ ਬੜੇ ਉਤਸ਼ਾਹ ਨਾਲ ਮਨਾਉਣਾ ਸਾਡਾ ਫਰਜ਼ ਹੈ, ਕਿਉਂਕਿ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਆਪਣੇ ਸ਼ਹੀਦਾਂ ਦੀਆਂ ਯਾਦਾਂ ਨੂੰ ਬੜੇ ਉਤਸ਼ਾਹ ਨਾਲ ਔਰ ਬੜੀ ਚੜ੍ਹਦੀ ਕਲਾ ਨਾਲ, ਖਾਲਸਾਈ ਜਜ਼ਬੇ ਨਾਲ ਮਨਾਈਏ, ਕਿਉਂਕਿ ਜ਼ਾਲਮ ਹਕੂਮਤ ਨੇ ਜੇ ਹਰਿਮੰਦਰ ਸਾਹਿਬ ਤੇ ਹਮਲਾ ਕੀਤਾ ਸੀ ਔਰ ਨਵੰਬਰ ਵਿੱਚ ਸਿੱਖ ਨਸਲ ਕੁਸ਼ੀ ਹੋਈ, ਦਿੱਲੀ ਦੇ ਬਾਜ਼ਾਰਾਂ ਵਿੱਚ, ਕਾਨਪੁਰ ਦੇ ਬਾਜ਼ਾਰਾਂ ਵਿੱਚ, ਬੋਕਾਰੋ ਦੇ ਬਾਜ਼ਾਰਾਂ ਵਿੱਚ, ਹਿੰਦੁਸਤਾਨ ਦੇ ਵੱਡੇ ਸ਼ਹਿਰਾਂ ਦੇ ਅੰਦਰ ਬੜਾ ਵੱਡਾ ਕੌਮ ਨੇ ਸੰਤਾਪ ਭੋਗਿਆ।